ਸੱਚੇ ਪਾਤਸ਼ਾਹ। ਪੀਰ ਬਾਬਾ ਬੁੱਢੇ ਸ਼ਾਹ ਦੀ ਇਸ ਦਰਗਾਹ ਤੇ।
ਸੰਗਤਾਂ ਭਾਈ ਬਾਬਾ ਜੀ ਦਰਸ਼ਨ ਕਰਦੇ ਆ ਕੇ ਬੈਠੋ। 2 ਮਿੰਟ ਚੌਕੀ ਭਰੋ। ਬਾਬਾ ਜੀ ਦਾ ਇਤਿਹਾਸ ਸੁਣੋ। ਇੱਥੇ ਆਇਓ ਭਾਈ, ਇੱਧਰ ਆਇਓ, ਸੰਗਤਾਂ ਵਿੱਚ ਬੈਠੋ। 2 ਮਿੰਟ ਚੌਕੀ ਭਰੋ। ਬਾਬਾ ਜੀ ਦਾ ਇਤਿਹਾਸ ਸੁਣੋ।
ਲਾਡੀ, ਲਾਡੀ, ਉਹ ਖੋਲੀਆਂ ਕਰ।
ਗੁਰੂ ਰੂਪ ਸਾਧ ਸੰਗਤ ਜੀ, ਇਹ ਦਰਗਾਹ ਸ੍ਰੀ ਪੀਰ ਬਾਬਾ ਬੁੱਢਣ ਸ਼ਾਹ ਦੀ ਹੈ। ਬਾਬਾ ਜੀ ਛੋਟੀ ਉਮਰ 'ਚ ਆਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਉਸੇ ਸਥਾਨ ਤੇ ਬਾਬਾ ਜੀ ਨੇ 775 ਸਾਲ ਮਨ ਨਾਮ ਜਪਿਆ। ਨਾਮ ਜਪਦਿਆਂ ਬਾਬਾ ਜੀ ਤਿੰਨ ਬੱਕਰੀਆਂ, ਇੱਕ ਸ਼ੇਰ, ਇੱਕ ਕੁੱਤਾ, ਇਹ ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ। ਬਾਬਾ ਜੀ ਆ ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਚਾਰ ਕੇ ਲਿਆਉਂਦੇ ਸੀ। ਬਾਬਾ ਜੀ ਆ ਤਿੰਨੇ ਬੱਕਰੀਆਂ 775 ਸਾਲ ਲਵੇਰੀਆਂ ਰਹੀਆਂ। ਇਹਨਾਂ ਬੱਕਰੀਆਂ ਦਾ ਦੁੱਧ ਗੁਰੂ ਨਾਨਕ ਮਹਾਰਾਜ ਨੂੰ ਛਕਣ ਲਈ ਭੇਟਾ ਹੋਇਆ। ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਸਾਈਂ ਜੀ, ਇਹ ਦੁੱਧ ਅਸੀਂ ਹੁਣ ਨਹੀਂ ਛਕਣਾ, ਛੇਵੇਂ ਜਾਮੇ ਜਾ ਕੇ ਛਕਾਂਗੇ, ਸਾਡੀ ਅਮਾਨਤ ਰੱਖ ਲਓ। ਬਾਬਾ ਜੀ ਨੇ ਉਹ ਕੱਚਾ ਦੁੱਧ ਆਪਣੇ ਧੂਣੇ ਦੱਬ ਕੇ ਰੱਖ ਲਿਆ, ਆਪ ਸਮਾਧੀ ਲਾ ਕੇ ਛੇਵੇਂ ਜਾਮੇ ਦੀ ਉਡੀਕ 'ਚ ਬੈਠ ਗਏ। ਛੇਵੇਂ ਜਾਮੇ ਬਾਬਾ ਗੁਰਦਿੱਤਾ ਜੀ ਨੇ ਇੱਕ ਮਰੀ ਹੋਈ ਗਊ ਜਿਉਂਦੀ ਕਰ ਦਿੱਤੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਇਸ ਗੱਲ ਤੋਂ ਨਾਰਾਜ਼ ਹੋ ਕੇ ਕਹਿਣ ਲੱਗੇ, ਬਾਬਾ ਜੀ, ਇਸ ਗਊ ਦੇ ਬਦਲੇ ਜਾਂ ਸਰੀਰ ਤੁਸੀਂ ਛੱਡੋ ਜਾਂ ਅਸੀਂ ਛੱਡਦੇ।
ਬਾਬਾ ਗੁਰਦਿੱਤਾ ਜੀ ਪਹਿਲੇ ਸਥਾਨ ਤੇ ਪੀਰ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਆਏ, ਆ ਕੇ ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਸਾਨੂੰ ਦੇ ਦਿਓ, ਅਸੀਂ ਜਗ੍ਹਾ ਤੇ ਸਰੀਰ ਛੱਡ ਦੇਣਾ, ਤੁਸੀਂ ਆਪਣਾ ਡੇਰਾ ਥੋੜ੍ਹੀ ਜਿਹੀ ਅੱਗੇ ਹੋ ਕੇ ਲਈ ਪਹਾੜੀ ਤੇ ਲਾ ਲਓ। ਪੀਰ ਬਾਬਾ ਬੁੱਢਣ ਸ਼ਾਹ ਜੀ ਸ਼ੇਰ ਕੁੱਤਾ ਬੱਕਰੀਆਂ ਲੈ ਕੇ ਇੱਥੇ ਆ ਗਏ। ਇਹਨਾਂ ਦੇ ਪਿਛਲੇ ਤਪ ਸਥਾਨ ਤੇ ਬਾਬਾ ਗੁਰਦਿੱਤਾ ਜੀ 25 ਸਾਲ ਦੀ ਉਮਰ 'ਚ ਹੋਈ ਨਿੰਮ ਦੀ ਛਟੀ ਸਰ੍ਹਾਣੇ ਗੱਡ ਕੇ ਜੋਤੀ ਜੋਤ ਸਮਾ ਗਏ। ਇਸ ਸਥਾਨ ਤੇ ਆ ਕੇ ਬਾਬਾ ਜੀ ਨੇ ਸਿਰਫ 13 ਦਿਨ ਮਹਾਰਾਜ ਨਾਮ ਜਪਿਆ, ਭਜਨ ਬੰਦਗੀ ਕੀਤੀ। ਅੰਤਮ ਸਮੇਂ ਪੀਰ ਬਾਬਾ ਬੁੱਢਣ ਸ਼ਾਹ ਜੀ 802 ਸਾਲ 13 ਦਿਨ ਦੀ ਉਮਰ ਪੂਰੀ ਕਰਦੇ ਹੋਏ ਬਾਬਾ ਜੀ ਇਸ ਜਗ੍ਹਾ ਤੇ ਜੋਤੀ ਜੋਤ ਸਮਾ ਗਏ। ਇਹ ਸਮਾਧ ਬਾਬਾ ਜੀ ਦੀ ਛੇਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਹੱਥੀਂ ਤਿਆਰ ਕਰਵਾਈ। ਆਪਣੇ ਹੱਥੀਂ ਵਰਮਾਲਾ ਭੇਟਾ ਕੀਤਾ, ਅਰਦਾਸ ਕੀਤੀ, ਫੇਰ ਦੁਬਾਰਾ ਇਹਨਾਂ ਨੂੰ ਵਰਦਾਨ ਬਖਸ਼ਿਆ, ਸਾਈਂ ਜੀ, ਜਿੰਨੀਆਂ ਵੀ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਂਦੀਆਂ, ਉਹਨਾਂ ਦੀ ਯਾਤਰਾ ਜਦ ਸਫਲ ਹੋਊਗੀ, ਜਾਂ ਤੁਹਾਡੇ ਦਰਬਾਰ 'ਚ ਆ ਕੇ ਬੈਠ ਕੇ ਚੌਕੀ ਭਰੋਗੀਆਂ, ਜੋ ਵੀ ਮਨ ਦੀ ਮੁਰਾਦ ਆ, ਉਹ ਵੀ ਤੁਹਾਡੇ ਦਰ ਤੇ ਆ ਕੇ ਪੂਰੀ ਹੋਊਗੀ। ਇੱਥੇ ਆਉਣ ਨਾਲ ਚੌਕੀ ਭਰਨ ਨਾਲ ਸੰਗਤਾਂ ਦੀ ਯਾਤਰਾ ਸਫਲ ਹੁੰਦੀ ਆ। ਅੱਜ ਸਾਰੀਆਂ ਸੰਗਤਾਂ ਮਹਾਰਾਜ ਘਰ 'ਚ ਬੈਠੀਆਂ, ਸਾਰੀ ਸੰਗਤ ਦੀ ਆਇਆਂ ਦੀਆਂ ਹਾਜ਼ਰੀਆਂ ਕਬੂਲੇ। ਬਾਬਾ ਜੀ ਯਾਤਰਾ ਸਫਲ ਦੀ ਪ੍ਰਵਾਨ ਕਰੇ। ਇਹ ਆ ਬਾਬਾ ਜੀ ਦਾ ਇਤਿਹਾਸ। ਬਾਕੀ ਬੇਨਤੀ ਆਈਆਂ ਸੰਗਤਾਂ ਨੂੰ ਜ਼ਰੂਰ ਕਰੀਦੀ ਆ, ਇਹਨਾਂ ਬਾਬੇ ਦਾ ਕੋਈ ਵੀ ਸੇਵਾਦਾਰ ਬਾਹਰ ਕਿਸੇ ਵੀ ਪਿੰਡਾਂ ਵਿੱਚੋਂ ਗ੍ਰਹਿ ਨਹੀਂ ਜਾਂਦੇ। ਜੋ ਸੰਗਤਾਂ ਇੱਥੇ ਦਰਬਾਰ 'ਚ ਮਾਇਆ ਅਰਦਾਸ ਕਰਾ ਕੇ ਜਾਂਦੀਆਂ, ਉਸੇ ਮਾਇਆ ਨਾਲ ਸਾਰਾ ਦਿਨ ਬਾਬਾ ਜੀ ਦਾ ਲੰਗਰ ਚੱਲਦਾ। ਇਹ ਟਾਈਮ ਬਾਬਾ ਜੀ ਦਾ ਦਰਬਾਰ, ਬਾਬਾ ਜੀ ਦਾ ਇਮਾਰਤ ਦੀ ਸੇਵਾ ਚੱਲ ਰਹੀ। ਜੋ ਸੰਗਤਾਂ ਆਪਣੀਆਂ ਨੇਕ ਕਮਾਈਆਂ ਚੋਂ ਗੁਰੂ ਘਰ ਦੀ ਚੱਲਦੀ ਸੇਵਾ 'ਚ ਹਿੱਸਾ ਪਾਉਣਾ ਕਰਕੇ ਪਾਓ।